ਬਾਜੀ ਦੇ ਪਿੰਡ ਅਮਰਾਲਾ ਅੱਜ ਦੋ ਕਬੂਤਰ ਛੱਡੇ ਆ ਉੱਥੇ, ਬਾਕੀ ਜਾ ਕੇ ਦੇਖਦਾ ਕਿਹੜੇ ਕਿਹੜੇ ਛੱਡੇ ਆ। ਹਰਾ ਪੋਟਾ, ਹਰੀ ਪੂੰਛ, ਹਰੀਕਾਂਤ, ਹਰੇ ਲਾਲ ਸਾਤੇ ਵਾਲਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਿਮ ਜੁਮ ਲੱਗ ਗਈ ਬਾਈ, ਗਰਮੀ ਗਰਮੀ ਹੋਏ ਪਏ ਆ। ਤਾਰੂ ਵੀਰਾ ਤੇ ਗੁਰੀ ਲੈ ਕੇ ਗਏ ਆ ਕਬੂਤਰ, ਜਾ ਕੇ ਦੇਖਦੇ ਆ। ਪਿੰਡ ਕਾਫੀ ਵੱਡਾ ਹੈ, ਕਬੂਤਰ ਉੱਥੇ ਖੜਨਾ ਚਾਹੀਦਾ। ਜੇ ਖੜ ਗਿਆ ਮਾਂਜ ਦੂ, ਜੇ ਭਾਈ ਬੈਠ ਗਿਆ ਕਹਿ ਨਹੀਂ ਸਕਦੇ। ਬਾਕੀ ਜਾਨਵਰ ਦਾ ਕੁਝ ਨਹੀਂ ਪਤਾ ਹੁੰਦਾ ਨਾ, ਢਿੱਲਾ ਮਿੱਸਾ ਕਈ ਵਾਰ। ਮੌਸਮ ਵੀ ਬਾਕੀ ਬੱਦਲ ਜਿਹਾ ਹੋ ਰਿਹਾ, ਮੌਸਮ ਗੜਬੜਾ ਦੇਖ ਲਓ। ਤੇ ਚਲੋ ਜਾ ਕੇ ਦੇਖਦੇ ਆ ਕਿੰਨੇ ਕਬੂਤਰ ਛੁੱਟੇ ਆ, ਕਿਆ ਸੀਨ ਹੈ। ਗੁਰੀ ਨੂੰ ਕਿਹਾ ਤਾਂ ਹੈਗਾ ਵੀਡੀਓ ਬਣਾ ਲਈ, ਵਿੱਚ ਐਡ ਕਰ ਦਾਂਗੇ ਜੇ ਬਣਾ ਲਈਆਂ ਹੋਈਆਂ, ਠੀਕ ਹੈ, ਕਿਉਂਕਿ ਜੱਸਾ ਤਾਂ ਬਣਾ ਲੈਂਦਾ। ਬਾਕੀ ਚਲੋ ਦੇਖਦੇ ਆ ਅੱਗੇ ਜਾ ਕੇ।
ਪੂੰਛ ਹਰੀ।
ਪੂਰੀ ਹੈ ਵੀਰੇ?
ਹਾਂ, ਹਾਂ। ਹਾਂ, ਮੁਰਲੇ ਜੀ। ਦੂਆ ਲਿਖ ਕਰਨ ਲੰਗ।
ਕਰਨ
ਲੰਗ।
ਪਾਣੀ ਦੇ ਲੋ।
ਪੂਰੀ ਕਾਲੀ ਪੂਛ।
ਲਓ ਵੀ ਮਿੱਤਰੋ, ਬਸ ਪਹੁੰਚਣੇ ਵਾਲੇ ਹੀ ਆ, ਰਹਿ ਗਿਆ 2 ਕੁ ਕਿਲੋਮੀਟਰ, 1.5-2 ਕਿਲੋਮੀਟਰ। ਉਹ ਸਾਹਮਣੇ ਦਿਖਦਾ ਪਿੰਡ। ਪਿੰਡ ਤਾਂ ਬਾਈ ਕਾਫੀ ਵੱਡਾ ਹੈ, ਖੜਨਾ ਚਾਹੀਦਾ ਕਬੂਤਰਾਂ ਨੂੰ ਉਰੇ। ਤੇ ਆਲੇ ਦੁਆਲੇ ਪਿੰਡ ਵੀ ਨਹੀਂ ਕੋਈ ਇੰਨਾ ਨੇੜੇ ਹੈਗਾ। ਬਾਕੀ ਚਲੋ ਦੇਖਦੇ ਆਂ, ਆਲੇ ਦੁਆਲੇ ਪਿੰਡ ਘੱਟੋ ਘੱਟ ਵੀ ਸਾਰੇ ਪਿੰਡ 2-2, 2.5-2.5 ਕਿਲੋਮੀਟਰ ਦੂਰ ਨੇ। ਬਾਕੀ ਹੁਣ ਕਬੂਤਰ ਦੀ ਤਹਿ ਮੰਨਣ ਦਾ, ਵੀ ਜਿੱਥੇ ਘਰ ਜਾ ਮੰਨ ਕੇ ਉੜ ਗਿਆ। ਚਲੋ ਦੇਖਦੇ ਆ, ਕੋਈ ਚੱਕਰ ਨਹੀਂ, ਜਾ ਕੇ ਤੁਹਾਨੂੰ ਕਬੂਤਰ ਦਿਖਾਉਣਾ, ਰਸ਼ ਦਿਖਾਉਣਾ ਕਿੰਨਾ ਕੁ ਹੈ ਤੇ ਤਾਰੂ ਵੀਰੇ ਉਹਨਾਂ ਨੂੰ ਮਿਲਾਉਣਾ। ਲਓ ਵੀ ਪਹੁੰਚ ਗਏ ਬਾਜੀ ਵਾਲੇ ਪਿੰਡ। ਪਿੰਡ ਦੇਖ ਲਓ ਕਿੰਨਾ, ਉਹ ਉਧਰ ਤੱਕ ਆ, ਉਹ ਦੇਖੋ ਪਿੰਡ ਬਹੁਤ ਬੜਾ ਹੈ। ਤੇ ਬਸ ਆਹ ਖਤਰਾ ਹੈ ਵੀ ਇੱਧਰਲੇ ਘਰਾਂ ਤੇ ਨਾ ਉੜਨ ਲੱਗ ਜਵੇ। ਤੇ ਕਬੂਤਰ ਤੁਹਾਨੂੰ ਦਿਖਾਣਾ, ਦੇਖੋ ਫਿਰਦੇ, ਆਹ ਫਿਰਦਾ ਹੈ, ਉਹ ਫਿਰਦੇ ਨੇ ਜੇ ਉਹ ਦੇਖੋ, ਦਿਖਦੇ ਆ।
ਬੰਦੇ ਵੀ ਆਪਣੇ ਉਹ ਬੈਠੇ ਆ।
ਬੰਦੇ ਕਿੱਥੇ? ਹਾਂ, ਉਹ ਬੈਠੇ ਨੇ। ਕੋਈ ਨਹੀਂ, ਮਿਲਦੇ ਆ ਜਾ ਕੇ ਬੰਦਿਆਂ ਨੂੰ ਵੀ, ਪਹਿਲਾਂ ਦਿਖਾ ਦਈਏ ਕਬੂਤਰ। ਆਹ ਉਹ ਦੇਖੋ, ਬੰਦਿਆਂ ਨੂੰ ਮਿਲਦੇ ਆ ਹੁਣ ਜਾ ਕੇ। ਆਹ ਫਿਰਦੇ ਨੇ ਦੇਖੋ ਕਬੂਤਰ, ਕਬੂਤਰ ਹੀ ਕਬੂਤਰ ਹੋਇਆ ਪਿਆ। ਚਲੋ ਜਾ ਕੇ ਦੇਖਦੇ ਆ। ਨਾ ਕਰਾ ਦਿੰਨੇ, ਕਰਾ ਦਿੰਨੇ।
ਚਲ ਕਬੂਤਰਾਂ ਉਹ ਤਾਂ ਹੈਗੇ ਆ, ਤੂੰ ਆ ਜੀਂ ਫੇਰ।
ਹਾਂ ਦੁਪਹਿਰ ਨੂੰ ਗੇੜਾ ਮਾਰ ਜੀਂ। ਹਾਂ ਹਾਂ ਵੀਰੇ, ਕੋਈ ਨਹੀਂ, ਇੰਨੇ ਤੁਸੀਂ ਬੈਠੋ ਉਰੇ, ਮੈਂ ਮਾੜਾ ਜਿਹਾ। ਲਓ ਵੀ ਮਿੱਤਰੋ, ਕਿਹਦੇ ਲੜ ਗਈ ਵੀਰੇ ਨਾ?
ਕਬੂਤਰ ਦੇ।
ਕਬੂਤਰ ਦੇ। ਚਲੋ ਵੀ ਆਪਣਾ ਚੈੱਕ ਨੇ ਦੋਨੇ, ਹੁਣ ਆਪਾਂ ਚੱਲਦੇ ਆਂ। ਲਓ ਵੀ ਮਿੱਤਰੋ, ਜਾ ਰਹੇ ਆਂ ਘਰ।
ਤੇ ਇਹ ਤੋਂ ਬਾਅਦ ਚੰਡੀਗੜ੍ਹ ਜਾਣਾ ਨਹਾ ਧੋ ਕੇ। ਅੱਜ ਕਬੂਤਰ ਉੱਪਰ ਤਾਂ ਚੱਲ ਆ ਕੇ ਉਡਾ ਲਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਜੱਸੂ ਵੀ ਨਹੀਂ, ਤਾਰੂ ਵੀਰਾ ਵੀ ਨਹੀਂ। ਤੇ ਹਰੇ ਪੋਟੇ ਪੂੰਛ ਵਾਲਾ ਬਾਈ ਬਹੁਤ ਪੱਧਰ ਉੱਡ ਰਿਹਾ, ਥੋੜ੍ਹੇ ਜਿਹੇ ਘਰਾਂ ਤੇ ਹੀ, ਜਿੱਥੋਂ ਛੱਡਿਆ ਉੱਥੇ ਹੀ। ਹਰੇ ਲਾਲ ਸਾਦੇ ਵਾਲਾ ਥੋੜ੍ਹੀ ਜਿਹੀ ਆਉਣੀ ਜਾਣੀ ਕਰਦਾ, ਬਾਕੀ ਦੇਖਦੇ ਆ ਚਲੋ, ਕਿਉਂਕਿ ਹਰੇ ਲਾਲ ਸਾਦੇ ਵਾਲਾ ਤੂਫਾਨ ਮੇਲ ਪੋਟੇ ਟੂਸੇ ਵਾਲੇ ਦਾ ਭਾਈ। ਚਲੋ ਕੋਈ ਚੱਕਰ ਨਹੀਂ, ਚੱਲਦੇ ਆ ਹੁਣ ਘਰ ਨੂੰ, ਪਹਿਲਾਂ ਖਾ ਪੀ ਕੇ ਚੱਲੀਏ ਵੇ ਚੰਡੀਗੜ੍ਹ ਨੂੰ। ਪਹੁੰਚ ਗਏ ਬਈ ਘਰ, ਸਿੱਧਾ ਕਬੂਤਰਾਂ ਕੋਲ। ਇਹਨਾਂ ਨੂੰ ਦਾਣਾ ਪਾਣੀ ਪਾਈਏ ਪਹਿਲਾਂ ਯਾਰ। ਪਾਣੀ ਪਹਿਲਾਂ ਭਾਊ ਦੀ ਪਜੈਰੋ ਪਿੱਛੇ ਕਰਾਂ। ਪਜੈਰੋ ਤਾਂ ਭਾਊ ਦੀ ਬਸ ਹੁਣ ਪਰਲੋਕ ਸਿਧਾਰੂਗੀ। ਦੇਖਾਂ ਪਹਿਲਾਂ ਪਾਣੀ। ਪਾਣੀ ਤਾਂ ਸਹੀ ਹੈ, ਹੋਰ ਪਾਣੀ ਲਿਆ ਕੇ ਪਾ ਦਈਏ ਪਹਿਲਾਂ ਇਹ 'ਚ। ਸਾਲੇ ਜੋੜੇ ਕਿਹੜੇ ਕਿਹੜੇ ਲੱਗੀ ਜਾਂਦੇ? ਉਹ ਸ਼ਾਖੀ ਕਿਹੜੀ ਆ ਓਏ? ਕਬੂਤਰ ਕਿਹੜਾ ਇਹ? ਕਬੂਤਰ ਹੈਗਾ ਜਰਦਾ। ਅੱਛਾ, ਸ਼ਾਖੀ ਕਬੂਤਰੀ, ਠੀਕ ਹੈ, ਠੀਕ ਹੈ। ਸਪੇਅਰ ਦੇ ਮਾਂ ਬਾਪ। ਇਹਨਾਂ ਦਾ ਤਾਂ ਕੱਢਣ ਚਾਹੇ ਨਾ ਕੱਢਣ, ਇਹਨਾਂ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ। ਆ ਵੀ ਕਾਇਮ ਹੋਏ ਫਿਰਦੇ ਨੇ ਤੇ ਸ਼ਾਮ ਨੂੰ ਬਾਹਰ ਕੱਢਾਂਗੇ ਅੱਜ ਇਹਨਾਂ ਨੂੰ ਵੀ। ਲਓ ਵੀ, ਪਾ ਦਈਏ ਠੰਡਾ ਠੰਡਾ ਪਾਣੀ। ਹਵਾ ਚੱਲ ਪਈ ਮਿੱਤਰੋ, ਮੌਸਮ ਗੜਬੜ ਹੈ, ਬਾਜੀ ਦਾ ਕੰਮ ਖਰਾਬਾ ਹੋ ਸਕਦਾ ਹੈ। ਤੇ ਚਲੋ ਪਾ ਦਈਏ ਪਾਣੀ ਪਹਿਲਾਂ ਤਾਂ। ਨੂਰੀ ਵੀ ਖਾ ਪੀ ਰਹੀ ਹੈ ਬਾਈ, ਉਹਨੂੰ ਵੀ ਖਾਣਾ ਪਾਤਾ, ਇਹਨਾਂ ਨੂੰ ਵੀ ਸਰੋਂ ਦਾਣੇ ਦੂਣੇ ਪਾਣੀ ਪਾਤਾ। ਓਕੇ ਰਿਪੋਰਟ। ਤੇ ਇੱਧਰਲੇ ਕਬੂਤਰਾਂ ਨੂੰ ਵੀ ਪਾਣੀ ਪਾਤਾ ਤਾਜ਼ਾ, ਦਾਣੇ ਦੂਣੇ ਪਾ ਦੇ, ਸਾਰੇ ਖਾ ਰਹੇ ਆ, ਚੋਗਾ ਚੂਗਾ ਦੇ ਦੇਣਗੇ। ਚਲੋ ਹੁਣ ਆਪਾਂ ਨਹਾਈਏ ਧੋਈਏ, ਫੇਰ ਮਿਲਦੇ ਆ। ਹੁਣ ਗਰਮੀ ਬਹੁਤ ਹੈ। ਕਬੂਤਰ ਉਰੇ ਵੀ ਉੱਡ ਰਹੇ ਆ ਕਾਫੀ, ਆ ਦੇਖੋ, ਆ ਦੇਖੋ। ਚੰਡੀਗੜ੍ਹ ਚੱਲੇ ਭਾਈ। ਉਹ ਜਾਂਦੀ ਹੈ ਜਿਮਨੀ, ਸਾਲੀ ਕਿੰਨੀ ਬੁਰੀ ਲੱਗਦੀ ਹੈ। ਹਾਂ, ਉਹ ਵੀ ਲਾਲ ਰੰਗ ਦੀ। ਕੋਲ ਜਾ ਕੇ ਦਿਖਾਉਂਦੇ ਆ ਤੁਹਾਨੂੰ। ਮੈਂ ਕਹਿੰਦਾ ਥਾਰ ਨਾਲੋਂ ਅੱਧੀ ਹੋ ਇਹਨਾਂ ਨੇ।
ਥਾਰ ਨਾਲੋਂ ਤਾਂ ਬਹੁਤ ਅੱਧੀ ਹੈ ਵੀਰੇ। ਹਾਂ। ਐਸਪ੍ਰੈਸੋ ਲੰਬੀ ਕਰਤੀ ਉੱਪਰ ਨੂੰ।
ਪਹੁੰਚ ਗਏ ਵੀ ਚੰਡੀਗੜ੍ਹ ਮਿੱਤਰੋ। ਚਲੋ ਹੁਣ ਇੱਥੇ ਨਿਬੇੜੀਏ ਇੱਕ ਦੋ ਕੰਮ ਜੇ, ਉਹ ਤੋਂ ਬਾਅਦ ਸਿੱਧਾ ਮੈਂ ਕਹਿੰਦਾ ਚਲੋ ਜਾਂਦੇ ਹੀ ਮਿਲਦੇ ਆ। ਪਹੁੰਚ ਗਏ ਮਿੱਤਰੋ ਘਰ। ਆ ਪਾਣੀ ਪਾਣੀ ਹੋਇਆ ਪਿਆ।
ਕਬੂਤਰ ਦਾਣੇ ਦੂਣੇ ਪਏ ਆ, ਪਾਣੀ ਪਾ ਦਿੰਦੇ ਆ। ਕੋਠੇ ਵਾਲੇ ਨੂੰ ਪਾਇਆ ਮੈਂ, ਫਿਰ ਬਾਜੀ ਦਾ ਵੀ ਦੱਸਦਾ ਤੁਹਾਨੂੰ। ਹਵਾ ਹਨੇਰੀ ਜੀ ਆ ਰਹੀ ਹੈ। ਹਾਂ, ਕਿਵੇਂ ਖੁਸ਼ ਹੁੰਨਾ? ਨਹਾਉਣ ਲੱਗੇ ਨੂਰੀ? ਹੁਣ ਬਾਈ ਤੁਸੀਂ ਫੇਰ ਕਹਿਣਾ ਵੀ ਇਹ ਝੂਠ ਬੋਲਦਾ। ਹਲੇ ਉੱਪਰ ਗਏ ਤਾਂ ਨਹੀਂ ਆਪਾਂ, ਗੁਰੀ ਭੇਜਿਆ। ਆਹ ਦੇਖੋ ਕਬੂਤਰ ਲਮਕਦਾ ਇੱਕ ਨਵਾਂ ਆਇਆ ਹੋਇਆ, ਆਹ ਦੇਖ ਲਓ। ਜੇ ਫੜ ਹੋ ਗਿਆ ਤੁਹਾਨੂੰ ਦਿਖਾਵਾਂਗੇ। ਦੇਖੋ ਜਾਲ ਨਾਲ ਕਿਵੇਂ ਲਮਕਦਾ। ਆਹ ਦੇਖੋ, ਆਹ ਦੇਖੋ ਲੈ। ਕਿਉਂਕਿ ਆਪਾਂ ਤਾਂ ਬਾਜੀ ਤੇ ਆਪਾਂ ਤਾਂ ਕੋਈ ਵੀ ਨਹੀਂ ਕੱਢਿਆ ਬਾਹਰ। ਤੁਹਾਨੂੰ ਦਿਖਾਉਣੇ ਆ, ਰੁਕ ਜਾਓ। ਗੁਰੀ ਨੇ ਉਹ ਕਬੂਤਰ ਫੜਨ ਦੇ ਮਾਰੇ ਨੇ ਦੇਖੋ ਕਿੰਨੇ ਉਡਾ ਤੇ। 4, 5, 6, 7, 8, 9, 10, 11। ਉਹ ਅੰਦਰੋਂ ਹੋਰ ਨਿਕਲੀ ਜਾਂਦੇ ਨੇ। ਕੁੰਡਾ ਤਾਂ ਲਾ ਦੇ। ਵਾਹ ਉਹ ਤੇਰੇ, ਲੈ ਇਹਦਾ ਬਣਾਤੀ ਬਾਜੀ ਪਿੰਡੇ। ਹੋਰ ਕਿਆ ਯਾਰ, ਨਵੇਂ ਬੱਚੇ ਵੀ ਉਡਾ ਤੇ, ਚੱਕਰ ਤਾਂ ਇਹ ਹੋ ਗਿਆ। ਆ ਲੈ, ਹਰੀ ਕਾਲੀ ਬੋਤਲ ਦਾ ਨਵਾਂ ਬੱਚਾ ਉੱਡ ਗਿਆ। ਆਏ ਹਾਏ, ਆ ਵੀ ਨਵਾਂ ਡੰਡੇ ਡੋਰੀ ਵਾਲਾ, ਕਾਲਾ ਡੰਡਾ ਕਾਲੀ ਡੋਰੀ। ਇਹ ਉਹ ਬੋਤਲ ਵਾਲਾ ਤਾਂ ਆ ਗਿਆ, ਤਾਂ ਆ ਗਿਆ, ਉਹ ਉੱਪਰ ਆ ਗਿਆ। ਵਾਹ ਉਹ ਗੁਰੀ, ਕਾਲੀਆਂ ਲਾਈਨਾਂ ਦਾ ਵੀ ਆ ਫੇਰ ਉੱਡ ਗਿਆ। ਮੈਨੂੰ ਇਹ ਉੱਪਰ ਜਾਣਾ ਪੈਣਾ ਬਾਈ। ਹੋ ਗਿਆ ਸਾਲਾ ਪੰਗਾ ਉਹੀ। ਇਹਨਾਂ ਨੇ ਨਿਕਲਣਾ ਯਾਰ, ਬੰਦ ਕਰਨ ਦੇ। ਪਹੁੰਚ ਗਏ ਵੀ ਕੋਠੇ ਤੇ। ਕਬੂਤਰ ਤਾਂ ਹੋ ਗਏ ਸਾਲੇ। ਆ ਲੈ, ਆ ਲੈ, ਆ ਆਇਆ ਭਾਈ ਕਿਸੇ ਦਾ। ਦਿਖਾ ਤਾਂ, ਖਤਮ ਹੋਇਆ ਪਿਆ ਓਏ। ਫੜੀ ਆ, ਫੜੀ। ਨਾਲ ਲੱਗਦੀ ਤੁਹਾਨੂੰ ਦਿਖਾ ਦਈਏ ਬਾਈ, ਫੇਰ ਮੰਨਦੇ ਨਹੀਂ ਹੈਗੇ। ਹਰੀ ਕੱਛ, ਇਹਦੀ ਵੀ ਹਰੀ ਕੱਛ। ਚਿੱਤੜਾਂ ਤੇ ਆਏ, ਪਤਾ ਨਹੀਂ ਕਿਹਦਾ ਕਿਹਦਾ ਨਹੀਂ। ਕੋਈ ਮੋਹਰ ਮੂਰ ਤਾਂ ਨਹੀਂ? ਨਹੀਂ, ਮੋਹਰ ਮੂਰ ਮੈਨੂੰ ਤਾਂ ਕੋਈ ਨਹੀਂ ਚਮਕੀ ਬਈ। ਨਾ, ਜ਼ੋਰ ਲੱਗਿਆ ਹੋਇਆ। ਪੋਟਾ ਪਾਣੀ ਨਾਲ ਫੁੱਲ ਹੈ। ਪਾਣੀ ਪੀਤਾ ਇਹਨੇ ਅੰਦਰ?
ਪਾਣੀ ਅੰਦਰ ਆ, ਉੱਥੇ ਪੀਤਾ।
ਬੰਦ ਕਰ ਵੀਡੀਓ। ਬਾਈ, ਇੱਕ ਨਵਾਂ ਬੱਚਾ ਤਾਂ ਆ ਗਿਆ, ਇੱਕ ਉਹ ਕਾਲੀ ਬੋਤਲ ਵਾਲਾ ਢਾਂਗੀ ਤੇ ਆ ਗਿਆ, ਕਾਲੀਆਂ ਲਾਈਨਾਂ ਵਾਲਾ ਰਹਿ ਗਿਆ ਬਸ ਹੁਣ। ਬਾਕੀ ਤਾਂ ਚੱਲ ਲੱਗੇ ਹੋਏ ਨੇ, ਪਰ ਜਿਹੜੇ ਟਾਈਮ ਉੜੇ ਨੇ ਉਹ ਟਾਈਮ ਗਲਤ ਹੈ, ਕਿਉਂਕਿ ਪੋਟੇ ਟੂਸੇ ਵਾਲੀ ਵੀ ਉੜ ਗਈ ਜਿਹੜੀ ਡਾਈਆਂ ਛੱਡਦੇ ਹੁੰਦੇ ਆ, ਨੀਲਾ ਵੀ ਉੜ ਗਿਆ, ਰੱਤਾ ਦੇਖ ਲਓ ਕਿੱਥੇ ਖੜਾ ਹੈ, ਕਾਲੇ ਪੱਲੇ ਵਾਲਾ ਕਿੱਥੇ ਖੜਾ ਹੈ, ਹਰੀਆਂ ਕੱਛਾਂ ਵਾਲਾ, ਚੱਪ ਬੱਚਾ, ਝਾਲਰ ਵਾਲਾ, ਸਾਰੇ ਹੀ ਉੜਦੇ ਨੇ ਗੁਰੀ। ਕੋਈ ਨਹੀਂ। ਓਹੋ ਹੋ, ਆ ਫੇਰ ਲੰਘ ਗਿਆ ਇੱਧਰ। ਹਾਂ ਹਾਂ, ਇੱਥੇ ਚੱਲ, ਇੱਥੇ ਚੱਲ।
ਚਲੋ ਕੋਈ ਨਹੀਂ, ਸਾਰੇ ਹੀ ਉੜ ਗਏ ਤੇ ਇੱਕ ਵਾਰ ਤਾਂ ਆ ਜਾਣਗੇ, ਹੌਲੀ ਹੌਲੀ ਕਰ ਲਾਂਗੇ ਇਕੱਠੇ। ਸਪੇਅਰ ਤਿੰਨੇ ਛੱਡਤੇ, ਕਬੂਤਰ ਸਾਰੇ ਉੱਚੇ ਵੜ ਗਏ ਜਾ ਕੇ। ਉਹ ਦੇਖੋ ਲੈ। ਤੇ ਇੱਕ ਬਾਕੀ ਬੱਚੇ ਤਾਂ ਹੋ ਗਏ, ਲਾਈਨਾਂ ਵਾਲਾ ਬੱਚਾ ਕਾਲੀਆਂ ਵਾਲਾ ਨਹੀਂ ਆ ਰਿਹਾ ਹਲੇ। ਬਹੁਤ ਵਧੀਆ ਫਿਰ ਰਿਹਾ। ਆਹ ਦੇਖੋ, ਬਹੁਤ ਉੱਚਾ ਲੱਗ ਗਿਆ ਦਾ, ਹੁਣ ਸ਼ਾਇਦ ਆ ਜਾਵੇ ਢਾਂਗੀ ਤੇ। ਉਹ ਜਾਂਦਾ। ਤੇ ਬਾਜੀ ਦਾ ਦੱਸਦਾਂ ਬਾਈ, ਹਰੇ ਲਾਲ ਸਾਤੇ ਵਾਲਾ ਆਪਣਾ ਭੱਜ ਗਿਆ 2 ਵਜੇ, ਤੇ ਹਰੇ ਪੋਟੇ ਪੂੰਛ ਵਾਲਾ 2 ਵੱਜ ਕੇ 5 ਮਿੰਟ ਤੇ ਲੰਘ ਗਿਆ ਤੇ 2:30 ਵਜੇ ਆ ਗਿਆ, ਟਾਈਮ 'ਚ ਕੱਟਿਆ ਗਿਆ। ਦੁਬਾਰਾ ਆ ਗਿਆ, ਫੇਰ ਉੜੀ ਗਿਆ, 4 ਵਜੇ ਫੇਰ ਭੱਜ ਗਿਆ ਉੱਥੋਂ। ਤੇ ਜਿਹੜੀ ਉਧਰੋਂ ਵੀਰੇ ਵੱਲੋਂ ਛੱਡੀ ਹੋਈ ਆ ਕਬੂਤਰੀ, ਉਹ ਉੜ ਰਹੀ ਆ ਹਲੇ। ਟਾਈਮ ਹੋ ਗਿਆ, ਮੈਂ ਕਹਿੰਦਾ 6, ਖੜ੍ਹ ਜਾਓ 1 ਮਿੰਟ, ਮੈਂ ਹੁਣੇ ਫੋਨ ਕਰਕੇ ਹਟਿਆ, ਤੁਹਾਨੂੰ ਦਿਖਾਉਣਾ ਮੈਂ ਟਾਈਮ, 1 ਮਿੰਟ। 6:25, 6:25, ਪੰਜ ਕਬੂਤਰ ਰਹਿ ਗਏ, ਐਨ ਵਧੀਆ ਫਿਰ ਰਹੀ ਹੈ। ਤੇ ਬਾਕੀ ਦੇਖਦੇ ਆ ਹੁਣ ਸਾਂਝੀ ਚ ਆਉਂਦੀ ਹੈ ਜਾਂ ਨਹੀਂ। ਆਹ ਤੀ ਆਪਣੀ ਅਪਡੇਟ। ਤੇ ਪਤਾ ਨਹੀਂ ਯਾਰ ਕਬੂਤਰ ਭੱਜਦੇ ਕਿਉਂ ਆ, ਇੰਨਾ ਸਾਲਾ ਭੱਜਣਾ ਚਾਹੀਦਾ ਨਹੀਂ। ਪੋਟੇ ਪੂੰਛ ਵਾਲੇ ਨੂੰ ਨਹੀਂ ਤਾਂ ਭੱਜਣਾ ਚਾਹੀਦਾ। ਸਾਤੇ ਵਾਲਾ ਮੈਂ ਮੰਨ ਗਿਆ, ਲੰਬਾ ਉੜਦਾ ਤਾ, ਤਿੱਖਾ ਤਾ, ਉਹ ਭੱਜ ਗਿਆ। ਚੱਲ ਪੋਟੇ ਟੂਸੇ ਵਾਲੇ ਦਾ ਭਾਈ ਆ, ਉਹ ਭੱਜਣਾ ਤਾ ਉਹਨੇ। ਪੋਟੇ ਪੂੰਛ ਵਾਲਾ ਪਤਾ ਨਹੀਂ ਕਿਆ ਉਹ ਯਾਰ, ਪਤਾ ਨਹੀਂ, ਬਸ ਸਾਲਾ ਮਨ ਖਰਾਬ ਹੋਇਆ ਪਿਆ। ਤਿੰਨੇ ਸਿਰੇ ਦੇ ਕਬੂਤਰ ਗਵਾ ਲਏ। ਚਲੋ ਕੋਈ ਚੱਕਰ ਨਹੀਂ, ਜੇ ਛੱਡਾਂਗੇ ਤਾਂ ਹੀ ਕਾਮਯਾਬ ਹੋਵਾਂਗੇ। ਆਹ ਡੰਡੇ ਵਾਲਾ ਬੱਚਾ ਫੇਰ ਚੜ੍ਹ ਗਿਆ ਉੱਚਾ, ਬਾਕੀ ਤਾਂ ਉਹ ਦੇਖ ਲਓ ਫਿਰਦੇ ਹੀ ਨੇ ਲੈ। ਚਲੋ ਮੈਂ ਤਾਰ ਲਾਂ ਬਾਈ, ਫੋਨ ਦੀ ਬੈਟਰੀ ਆ ਲੋ, ਸ਼ਾਮ ਨੂੰ ਮਿਲਦੇ ਆ। ਬਾਈ ਮਾੜੀ ਕਿਸਮਤ, ਮੈਂ ਕਿਹਾ ਅਪਡੇਟ ਦੇ ਦੇਵਾਂ। ਤਿੰਨ ਕਬੂਤਰ ਰਹਿੰਦਿਆਂ ਚ ਆਪਣੀ ਤੀਜੀ ਕਬੂਤਰੀ ਵੀ ਭੱਜ ਗਈ। ਤਿੰਨ ਕਬੂਤਰ ਰਹਿ ਗਏ ਤੇ ਸਿਰਫ। ਕਹਿੰਦੇ 7 ਵਜੇ ਸਾਂਝੀ ਕਰਨੀ ਆ, 6:40 ਤੇ ਭੱਜ ਗਈ। ਕਹਿੰਦੇ ਕੱਪ ਦੇਣੇ ਨੇ, 7 ਵਜੇ ਜਿਹੜਾ ਬੈਠੂ ਉਹੀ ਜਿੱਤੂਗਾ। ਸਾਲਿਆਂ ਨੇ ਸਾਂਝੀ ਨਹੀਂ ਕਰਨ ਦਿੱਤੀ। ਚਲੋ ਕੋਈ ਚੱਕਰ ਨਹੀਂ ਯਾਰ, ਕੋਈ ਨਹੀਂ। ਆ ਉਤਰੇ ਆਉਣ ਸਾਲੇ, ਚੱਲੀਏ ਥੱਲੇ ਨੂੰ। ਮਨ ਖਰਾਬ ਹੋ ਗਿਆ ਅੱਜ ਤਾਂ ਯਾਰ। ਲਓ ਵੀ ਮਿੱਤਰੋ, 7:44 ਹੋ ਗਏ। ਆਹ ਫਿਰਦਾ ਰੱਤਾ, ਖੜ੍ਹ ਜੋ, ਸਾਲਾ ਬਲਰ ਹੋ ਗਿਆ। ਆਹ ਫਿਰਦਾ ਰੱਤਾ ਤੇ ਪੋਟੇ ਟੂਸੇ ਵਾਲੀ। ਥਾਪੇ ਮਾਰਦੇ ਨੇ, ਹੁਣ ਤਾਰਦੇ ਆ ਇਹਨਾਂ ਨੂੰ, ਬਾਕੀ ਤਾਂ ਆ ਗਏ। ਇਹ ਆ ਗਈ ਬਾਈ ਕਬੂਤਰੀ, ਮਸਾਂ ਹੀ ਆਈ ਆ। ਟਾਈਮ ਦੇਖ ਲਓ, 7:52, ਤਕਰੀਬਨ 8 ਵੱਜ ਗਏ। ਤੁਹਾਨੂੰ ਕਿਹਾ ਨਾ, ਜਿੱਥੇ ਬਾਹਰ ਖੜ੍ਹ ਗਏ, ਨੇਰੀ ਬੰਨ੍ਹ ਦੇਣਗੇ। ਕਿਸਮਤ ਸਾਲੀ ਮਾੜੀ, ਬਾਹਰ ਤਾਂ ਖੜ੍ਹਦੇ ਨਹੀਂ ਹੈਗੇ। ਚਲੋ ਕੋਈ ਚੱਕਰ ਨਹੀਂ, ਤਾਰੀਏ ਹੁਣ ਇਹਨੂੰ। ਲਓ ਵੀ ਮਿੱਤਰੋ, ਮੌਸਮ ਪਹਿਲਾਂ ਹੀ ਗੜਬੜ ਤਾ ਤੇ ਪੈ ਗਿਆ ਮੀਂਹ। ਚਲੋ ਠੰਡਾ ਹੋ ਗਿਆ। ਆਪਣੇ ਕਬੂਤਰ ਮਿਲੇ ਨਹੀਂ ਬਾਈ, ਦੇਖਦੇ ਆ ਹੁਣ ਜੇ ਮਿਲਦੇ ਨੇ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦੱਸਿਓ ਬਾਈ ਕੀ ਗਲਤੀ ਮਲਤੀਆਂ ਕਬੂਤਰਾਂ 'ਚ। ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।